ਹੈਲੋ ਹਾਂਜੀ ਗਾਇਸ ਸ੍ਰੀ ਗਾਲ ਦੀ ਵੈਲਕਮ ਟੂ ਅਨਦਰ ਵਲੌਗ ਆਈ ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੇਰੋ ਕਰੋ ਚੈੱਕ ਆਪਣੀ ਰਾਣੀ ਸੁੰਦਰਾ ਇਹ ਤੇ ਕਬਤ ਚਾਂਦਰਾ ਦੇ ਲਿਖਾਗ ਰਹੇ ਨੇ ਸਰਪੰਚ ਤੇ ਹੁਣ ਮੇਰੋ ਸਾਰਾ ਕੋ ਬੋਰਿੰਗ ਲੱਗਣ ਲੱਪਿਆ ਕਿਉਂਕਿ ਸਭ ਇਸਕੇ ਸੀਟਾਂ ਸੂਟਾਂ ਇਹਦੀਆਂ ਪਾੜ ਗਿਆ ਵਾ ਤੇ ਹੁਣ ਦਿਲ ਕਰਦਾ ਇਹਨੂੰ ਮੋਡੀਫਾਈ ਕਰੀਏ ਮੋਡੀਫਾਈ ਕਿਵੇਂ ਕਰੀਏ ਪਹਿਲਾਂ ਆਪ ਕਰਦੇ ਜੈਡ ਬਲੈਕ ਦੇ ਸ਼ੀਸ਼ੇ ਸਾਰੇ ਤੇ ਅੱਜ ਦਾ ਜਿੱਦਣ ਵੀ ਆਪਣਾ ਟਾਈਮ ਲੱਗਾ ਅੱਜ ਤੇ ਜਾਣਾ ਆਪਾਂ ਗੁਰਪੇਜ ਭਾਈ ਕੋਲ ਤੇ ਕੱਲ ਨੂੰ ਆਪਾਂ ਕਰਾਵਾਂਗੇ ਇਹਦੇ ਛੀਸ਼ੇ ਬਲੈਕ ਤੇ ਜਿਹੜੇ ਛੀਸ਼ੇ ਆ ਦੋਵੇਂ ਮਸ਼ੀਨਾਂ ਖਰਾਬ ਹੋ ਗਈਆਂ ਵਾ ਇਹ ਵਾਲੇ ਛੀਸ਼ੇ ਦੇ ਵਿੱਚ ਡੇਪੇ ਆ ਤੇ ਮਿੱਤਰੋ ਪਹਿਲਾਂ ਆਪਾਂ ਅੱਜ ਅੱਜ ਦੇ ਅੱਜ ਆਪਣਾ ਅੰਦਰ ਕੰਮ ਅੱਜ ਆਪਣੀ ਸਾਰੀ ਜੜੀ ਲੱਗ ਜਾਣੀ ਤੇ ਅੱਜ ਯੈਂਗੋ ਵੀ ਆਪਣਾ ਆਉਂਦਿਆ ਵਾ ਦਿਖੋਣਾ ਤੁਹਾਨੂੰ ਕਿਹੜਾ ਆਪਣਾ ਯੈਂਗੋ ਕੱਲ ਵਾਲਾ ਯੈਂਗੋ ਨਹੀਂ ਪਿਛਲੇ ਵਲੌਗ ਤੇ ਦੇਖਿਆ ਹਣਾ ਉਹ ਆਪਣੇ ਅਸਲੀ ਜੈਂਗੋ ਜੈਂਗੋ ਸਾਰੀ ਝੜੀ ਕਰਦਾ ਰਹਿੰਦਾ ਉਹਨੂੰ ਆਦਤ ਆਪਾਂ ਹੀ ਪਾਈ ਆ ਤੇ ਮਿੱਤਰੋ ਉਹਨੇ ਵੀ ਆ ਜਾਣਾ ਵਾ ਤੇ ਹੁਣ ਆਪਣੇ ਬੰਦੇ ਆਉਣਦੇ ਆ ਤੇ ਮੈਂ ਚੱਲਦਾ ਪਹਿਲਾਂ ਤੋਂ ਆਉਣ ਕੇ ਲਾਸਟ ਤੇ ਤੇ ਜਾ ਕੇ ਬਣਾਉਨੇ ਆ ਮੌਲ ਚਿਆਲ ਪੂਰਾ ਤੇ ਜਾ ਕੇ ਉਥੇ ਮਿਲਦੇ ਆ ਉਸਤਾਦ ਜੀ ਹੁਣਾ ਕੋਲ ਛੱਡ ਕੇ ਨਹੀਂ ਆਇਆ ਦੱਸ ਆ ਗਿਆ ਨਹੀਂ ਆਇਆ ਯਾਰ ਸ਼ਰਮ ਕਰ ਤੂੰ ਕੁੱਕੜੇ ਦੇ ਵਾਲਿਆ ਜਾਣੀ ਤੂੰ ਕਰ ਬਨੇ ਕੋਈ ਕੰਮ ਤਾਂ ਦਾ ਕਰ ਜਾਣੀ ਕੰਮ ਤੇ ਕੰਮ ਤੋਂ ਹੀ ਆਇਆ ਮੈਂ ਬਸ ਹੁਣ ਛੁੱਟੀ 5 ਵਜੇ ਗਿਆ ਹੈਗਾ 9 ਵਜੇ ਆ ਗਿਆ ਹੂੰ ਕਿਦਾਂ ਬਾਬੇ ਤੜੀ ਉਹਨਾਂ ਕਿੱਥੇ ਗਏ ਹੁਣ ਮਟਰੀ ਖਾਣ ਲੱਗਾ ਹੀ ਉਹ ਫੜ ਮਟਰੀ ਖਾਣ ਲੱਗਾ ਹੀ ਉਹ ਚੁਗਾ ਓਏ ਆਪਣੇ ਵੀ ਜੰਦੇ ਆ ਆਪਣੇ ਕੋਠੇ ਤੇ ਕੋਠੇ ਤੇ ਆਪਣੇ ਕੋਠੇ ਤੇ ਖੇੜਾ ਖੇੜਾ ਪਾਈਆਂ ਬੋਲਿਆ ਲੋਕਾਂ ਦੀਆਂ ਵੀਡੀਓ ਬਣਾ ਲਈਆਂ ਦਰ ਫਿੱਟੇ ਮੂੰਹ ਤੇਰਾ ਦਰ ਫਿੱਟੇ ਹਾਂ ਤੇਰਾ ਵੀ ਫਿੱਟੇ ਮੂੰਹ ਆਜ ਮਰਾਸੀਆਂ ਨੂੰ ਬਾਤ ਹੀ ਦਿੰਨਾ ਤੇਨੂੰ ਵੀ ਬਾਤ ਹੀ ਤੇਰਾ ਬੇੜਾ ਹੀ ਵਹਿ ਜਾਣਾ ਇੱਕੇ ਦਿਨ ਤੁਹਾਡੇ ਤਿੰਨ ਚਾਰ ਕਿਲੇ ਪਿਆਰ ਆ ਉੱਥੇ ਤੁਸੀਂ ਪਹੁੰਚੋ ਹੁਣ ਤੇਰੇ ਘਰ ਗਏ ਕਲੀ ਕੁਕਰ ਕੱਢਦੇ ਕਲੀ ਪਾਲ ਤਾਦਾ ਰੰਗ ਤੇ ਮੇਰਾ ਵੀ ਕਾਲਾ ਪਰ ਤੇਰਾ ਤੇ ਉਹ ਹੋ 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 ਲੱਗਿਆ ਹੁਣ ਬਾਤ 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 ਜਾ ਚੱਲ ਜਾ ਜਾ ਚੱਲ ਜਾ ਸ਼ਾਹ ਜੀ ਹੁਣਾਂ ਦੇ ਘਰੇ ਆ ਹੀ ਸ਼ਾਹ ਜੀ ਹੁਣਾਂ ਦਾ ਮਹੌਲ ਚਾਲ ਕੁਕਰ ਦੇਣਾ ਮਲੇ ਦੇਰੇ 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 ਨੂੰ ਫੜਾ ਦੇ ਕੁੱਕਰ ਦਾ ਲੋ ਭਾਰ ਤੇ ਯਾਰਾ ਤੇਰਾ ਓਏ ਬਾਹਰੇ ਫੜਾ ਦੇ ਫੜਾ ਦੇ ਚਲ ਚੱਕ ਲੈ ਚਲ ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ ਨਹੀਂ ਨਹੀਂ ਉਹ ਚੱਕ ਲੈ ਉਹ ਕੋਈ ਨਹੀਂ ਜਾਂਦਾ ਕੋਈ ਨਹੀਂ ਜਾਂਦਾ ਫੜ ਲੈ ਫੜਦਾ ਫੜਦਾ ਜੋਰ ਕੇ ਪਰ ਜੋਰ ਜੱਫੀ ਪਾ ਘੋਟ ਕੇ ਇਹ ਘੋਟ ਕੇ ਦੇ ਫੁੱਟਾ ਭੱਜ ਜਾਣਾ ਇਹ ਚੱਕ ਲੈ ਟਾਂ ਮੈ ਸਮਾਰ ਜੇਵੇਂ ਮੈਨੂੰ ਤਿੰਨ ਚਾਰ ਗੋਲੀਆਂ ਚੜਾ ਕੇ ਦਿਖਾ ਟੜਦਣ ਥਾ ਸ਼ਿਕਾਰੀ ਰੱਖਿਆ ਹਾਂ ਅੱਜ ਪਹਿਲੀ ਯਾਰ ਦੇਖੀ ਐ ਮੈਂ ਬਾਹਰ ਆਇਆ ਉਹ ਵੜ ਗਈ ਬੈਠ ਥਲੇ ਮੈਨੂੰ ਦੇਖ ਕੇ ਉਹ ਮੇਰਾ ਖੌਫ ਬਹੁਤ ਹੈ ਮੇਰਾ ਖੌਫ ਬਹੁਤ ਹੈ ਇਹ ਵੱਡੇ ਵੱਡੇ ਮਿਰੋ ਦੇਖ ਕੇ ਲੋਕ ਜਾਂਦੇ ਤੇ ਇੱਕ ਚੀਜ਼ ਐ ਇਦਾਂ ਗਈ ਜਾਵੇ ਮਤਰਾ ਮਜ਼ਾਕ ਕਰਦੇ ਆ ਖੂਬ ਸੱਚੀ ਮੇਰਾ ਬੋਲ ਭੇਜਦਾ ਫੋਨ ਆਈ ਮੈਂ ਕਹਿੰਦਾ ਨਾ ਚਾਲ ਆਹਾ ਸ਼ਾਨ ਵੇਲ ਲਈ ਬਿਲਕੁਲ ਬਕਾਰ ਲੱਗੰਦੀ ਆ ਜਿਹੜੀ ਪੱਟ ਤੇ ਜਿਤ ਕਿ ਦਿਨ ਤੇ ਜਣਾ ਦੁ ਦਾਤੀ ਫੇਰ ਜਾਣੀ ਆ ਆਲਾ ਕੋ ਪੈਰ ਵਿੱਚ ਹੀ ਹਾਂ ਜੋ ਜਨਵਰੀ ਬੋ ਰੱਖੇ ਨੇ ਚੜੀਆਂ ਘਰ ਵੱਖਰਾ ਬਣਾਇਆ ਹੋਇਆ ਆ ਮੈਰੀ ਦੋਸਤੋ ਚੀਮੇ ਸਾਹ ਦੀ ਲਹਿਰ ਕਢਾਉਂਦੇ ਆ ਵਾ ਤੇ ਜਿੱਦਾਂ ਹੀ ਕਹਿੰਦਾ ਹਰੇਕ ਕੰਮ ਕੋ ਕਹਿੰਦਾ ਸੀ ਪੁੱਠਾ ਉਹਦਾ ਕਰਨਦੇ ਆ ਕੀ ਕਹਿੰਦਾ ਪਾਂਡੀ ਓਏ ਕੀ ਕਹਿੰਦਾ ਇਹ ਇਹ 베ਰ ਦੀ ਆ ਰੁਕ ਜਾ ਜਾੜਾ ਪਾ ਭਰਾਵਾ ਅੱਡ ਨਾ ਵੀ ਕਲਾਮ ਨਾ ਕਰ ਆਪ ਟਰੈਕਟਰ ਜੀ ਦੇ ਲੈ ਕੇ ਕਰਿਆ ਐ ਗਾਲ ਦੇ ਨਾ ਕਦੇ ਔਂ ਕਰ ਦੋ ਨਹੀਂ ਪਾਂਡੀ ਆਪਾਂ ਕਰਨੀ ਸਾਰ ਆਪਣੀ ਮਰਜ਼ੀ ਤੇ ਤੇ ਦੋਸਤੋ ਮੈਂ ਦੱਸ ਦੇਣਾ ਚਾਹਣਾ ਆਪਾਂ ਆ ਗਏ ਸੀਗੇ ਮੋਟਰ ਤੇ ਤੇ ਅੱਜ ਆਪਾਂ ਨਾਕੂ ਲੋਣੇ ਦਾ ਅੱਜ ਆਪਣਾ ਕੰਮ ਫਾਈਨਲ ਹੋ ਜਾਣਾ ਵਾ ਯੋ ਤੂੰ ਲੈ ਕੇ ਇੱਧਰ ਸਾਰੇ ਹਲੇ ਲੋਕਾਂ ਨੇ ਝੋਨਾ ਖੜਾ ਆਪਾਂ ਲਾਤੇ ਆਲੂ ਤੇ ਕੰਮ ਕਿਨੇ ਕਨੇ ਤੇ ਲਾਇਆ ਨਾ ਕੋਈ ਫਟੇ ਮੂੰਹ ਤੇਰਾ ਅੱਠ ਤੇ ਥੋੜੀ ਕੀ ਆ ਤੈਨੂੰ ਕਿੰਨੇ ਦੇ ਭਲਾ ਲਾਇਆ ਅੱਠ ਨਹੀਂ ਭਰਾਵਾ ਉਹ ਵਾਅਦਾ ਘਾਟਾ ਮੇਰੀ ਜਾਨ ਚਾਰ ਕਿਲਾ ਵਿੱਚ ਛੱਡਣੀਆਂ ਪੰਜਵੀਂ ਤੇ ਨਾਕੂ ਲੋਣਾ ਵਾ ਹੈ ਆ ਤਾਂ ਪੰਜ ਤੇ ਲੱਗਣਾ ਵਾ ਆ ਕੀਤਾ ਵਾ ਥਾਲ ਨਾਲ ਨਹੀਂ ਕੱਢਣੀ ਲਫੇਰਾ ਵੱਜੂ ਮੂੰਹ ਤੇ ਗਾਲ ਕਿ ਇਹਨੂੰ ਕਾਤਾ ਓਏ ਲਫੇਰਾ ਵੱਜੂ ਮੂੰਹ ਤੇ 7 ਵਜੇ ਆ ਲੱਗਾ ਪ੍ਰਭਾਪੋਣਾ ਜਿਹਦਾ ਤੁਹਾਡੇ ਦੋਵਾਂ ਤੇ ਮੈਂ ਕਿੰਨੇ ਵਜੇ ਦਾ 7 ਵਜੇ ਦਾ ਆ ਤੁਹਾਨੂੰ ਪਰ ਟਾਈਮ ਨੇ ਹੋਣਾ ਪੈਂਦਾ ਪਰ ਕਿਉਂਕਿ ਤੁਹਾਡਾ ਹੋਇਆ ਆਪਦਾ ਕੰਮ ਆਪਦਾ ਕੰਮਣਾ ਠੀਕੇ ਦੇ ਉਸਤਾਦ ਫੇ ਇਦਾਂ ਹੀ ਆ ਤੋ ਇਹੀ ਆਪਣਾ ਕੰਮ ਲੈ ਲਓ ਹੂੰ ਐਹੀ ਉਹ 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 ਜੱਜ ਜੱਜ ਤੇਰੇ ਮੈਂ ਬੇ ਹੁਣ ਵਕੀਰੀ ਛੱਡਣੀ ਆ ਤੇ ਮੈਂ ਕਿਹਾ 5 ਵੇ ਤੇ ਛੱਡਣੀ ਤੇ 6 ਵੇ ਤੇ ਨਾਕੂ ਲੋਣਾ ਵਾ ਕੀ ਕਰੀ ਜਾਂਦਿਆਂ ਵਾ ਕਰੀ 5 ਤੇ ਕਰੀ 6 ਤੇ ਕਹਿਂਦਾ ਤੂੰ ਗਾਲ੍ਹਾਂ ਕਾਇਦਾ ਲਫੇਰਾ ਵੱਜੂ ਮੂੰਹ ਤੇ ਆ ਕਹੀ ਦੇਖ ਲਾ ਸਾਲਿਆ ਪਾਰ ਦੂੰ ਤਾਂ ਕਹੀ 5 ਲੈ 6 ਮੇਰੇ ਤਾਂ 5 ਚ ਐਨ ਕਰਦੇ ਆ ਤੇ ਚਾ ਉਧਰ ਪਾਈ ਜਾਂਦੇ ਆੜਾ ਤੇ ਆਪਾਂ ਕ ਬਣਾਈਆਂ 나ਕੂ 나ਕੂ ਬਣਾ ਕੇ ਤੇ ਮੁੰਡਿਆਂ ਨੇ ਵਿਹਲੇ ਹੋਣਾ ਟਾਈਮ ਨਾਲ ਉਹ ਭਰਾਵਾ ਰਹਿਣ ਤੇ ਚਾਰ ਤੇ ਮਜ਼ਾਕ ਕਰਨ ਲਿਆ ਉਹ ਮਜ਼ਾਕ ਨਹੀਂ ਕਰਦਾ ਉੱਤੇ ਲਾ ਪੰਜਾ ਪੰਜਾ ਤੇ ਲੱਗੇ ਆ ਹਾਂਜੀ ਸਰਦਾਰ ਜੀ ਕੀ ਕਰੀਏ ਆ ਦੋ ਰੰਗ ਲੱਗੇ ਹੋਏ ਓਏ ਕਿੱਧਰ ਲਾ ਚੱਲਾ ਬੋਟਾ ਉਧਾ ਜਾਊਂਗਾ ਖੇੜਾ ਮਮ ਇੱਥੇ ਜੇਸੀ ਥੋੜੀ ਅੱਗ ਮਾਰੂਆ ਭਾਈ ਸਰਦਾਰ ਜੀ ਦੇ ਨੋਕਦਾ ਕਰਦੇ ਆ ਕਈ ਲੈ ਗਿਆ ਜਰਾ ਵੱਡਾ ਸਰਦਾਰ ਨਾ ਪਾਣ ਇੱਥੇ ਆਪਾਂ ਥੋੜਾ ਭਰਾਵਾ ਤੇ ਮੇਰੀ ਕਈ ਲੋ ਗਾਲਾਂ ਕੱਢਦਾ ਲਫੇਰਾ ਵਜੂ ਮੂੰਹ ਤੇ ਗਾਲਾਂ ਕੱਢਦੀ ਹੈਗੀ ਲੈ ਭਾਈ ਦੇ ਲੋ ਭੈਣ ਦੀ ਆ ਵਾ ਭਾਜੀ ਪਰੀ ਪਰੀ ਤੋਈ ਇਹ ਨੂੰ ਦਿਹਾੜੀ ਲਿਆਂਦਾ ਕਿ ਇਹਨੇ ਲਿਆਂਦਾ ਵਾਏ ਉਹ ਸਕੂਟਰੀ ਘਰ ਮੇਰੇ ਆਂਦੀ ਆ ਸਹੀ ਲੋ ਮਿੱਤਰੋ ਨਾਲ-ਨਾਲ ਆਪਾਂ ਬੰਨਿਆ ਇਹਨੇ 나ਕੂ ਤੇ ਨਾਲ-ਨਾਲ ਕਵਾਲੀਆਂ ਚੱਲੰਦਈਆਂ ਵਾਂ ਪੂਰੇ ਲੈਰ ਆ ਮੌਸਮ ਐ ਵਧੀਆ ਹੋਇਆ ਪੈ ਤੇ ਪੂਰਾ ਨਜ਼ਾਰਾ ਹੁੰਦਿਆ ਇਸ ਤਰ੍ਹਾਂ ਕਰਾਈ ਸ਼ਾਹੀ ਪੂਰਾ ਪੂਰਾ ਜੀ ਆਮਿਆਂ ਕੋ ਜੜੀ ਇੱਕ ਕਵਾਲੀ ਲਈ ਹੈ ਨਾ ਮਗਰ ਇਹਦੀ ਲੈਰ ਨੇ ਪਹਿਲਾਂ ਹੀ ਦਾਹਾਰ ਹੀ ਸੁਣ ਲਈ ਹੈ ਨਾ ਅਸੀਂ ਪਹਿਲਾਂ ਉੱਧਰ ਖੱਤੇ ਜੱ ਲੱਗੇ ਹੁਣ ਇੱਧਰ ਆ ਗਏ ਨਜ਼ਾਰਾ ਬੜਾ ਆਉਂਦਿਆ ਹਨ ਹੈਨਾ ਇੱਧਰ ਤੋਂ ਉੱਧਰ ਮੋੜ ਕਰਦੇ ਆ ਲਓ ਮਿੱਤਰੋ ਚੈੱਕ ਕਰੋ ਜਿੰਨੀ ਜੂਮਿੰਗ ਹੋ ਸਕੀ ਓਨੀ ਕੇ ਮੈਂ ਕਰਕੇ ਦਿਖਾ ਦੂੰਗਾ ਇਹ ਦੋ ਪੱਖਿਆਂ ਵਾਲੀਆਂ ਇੰਡੀਅਨ ਆਰਮੀ ਦੀ ਇਹਨੂੰ ਕਹਿੰਦੇ ਆ ਪੌਨ ਸਪੇਸ਼ ਪਤਰਾ ਸਪੇਸ਼ ਪਾਹੇ ਤੇ ਮੈਟਰੋ ਯਾਰਾਂ ਨੇ ਕੰਮ ਕਰਾਤਾ ਹੈ ਯੈਂਗੋ ਤੇ ਉਹ ਸਾਰਾ ਇਧਰ ਆਪਾਂ ਕਰਤਾ ਕੰਪਲੀਟ ਤੇ ਇਧਰ ਲੱਗੇ ਪਿਆ ਚੋਬਰ ਆ ਤੂ ਕੋ ਸਭਾ ਕਰਦੇ ਆ ਘਟਦੀ ਹੈ ਮੈਟਰੋ ਟੁੱਪ ਚ ਰਹਿ ਰ ਮੈਟਰਾਂ ਦਾ ਰੰਗ ਹੋ ਗਿਆ ਬਾਦਾਮੀ ਰੰਗੇ ਤੋਂ ਕਾਲਾ ਆਣਾ ਸ਼ਾ ਕੇ ਬੁੜੀ ਗੱਜ ਕੇਸ ਨਾ ਕੀ ਰੰਗ ਮਿੱਤਰਾਂ ਦਾ ਪੱਕਾ ਹੁੰਦੀ ਜਾਂਦੀ ਆ ਜਵਾਨ ਦੁੱਧ ਪੀਂਦਾ ਵਾ ਵੀ ਕੱਚਾ ਹੋਏ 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 ਆ ਇੱਕ ਆਪਣਾ ਯੰਗੋ ਉਧਰ ਲਗਾ ਯੰਗੋ ਹੈਲੋ ਕਰੀ ਯੰਗੋ ਹੈਲੋ ਮੈਂ ਕੀ ਮੈਂ ਜਾ ਰਿਹਾ ਕਹਿੰਦਾ ਮੈਂ ਚੱਲੀਏ ਮੈਂ ਸ਼ਾਮੀ ਪੀਣ ਗਾ ਹੈ ਇਹਦੀ ਗੱਲ ਸੁਣਿਓ ਰੁਕ ਜਾ ਮਿੱਤਰੋ ਮੇਰੇ ਬੰਦੇ ਦੀ ਗੱਲ ਸੁਣਿਓ ਜ਼ਰੂਰੀ ਆ ਬਹੁਤ ਹਾਂਜੀ ਦੱਸਿਓ ਨਹੀਂ ਦੱਸ ਫੇਗੀ ਆ ਮੇਰੀ ਗੱਲ ਭਾਈ ਕਿਵੇਂ ਇਹਨੂੰ ਮੈਂ ਕਿਹਾ ਮੈਂ ਕਿਹਾ ਚਲੀਏ ਪੀਣ ਗਾਈ ਸ਼ਾਮਨੀ ਕਿੰਦਾ ਮਗਾ ਫੇਰ ਢੜਕੇ ਮੋੜਾਵਾਂਗੇ ਕਿੰਦਾ ਆਪਾਂ ਹੱਥ ਲਾ ਕੇ ਮੋੜਨਾ ਮੈਂ ਕਿਉਂ ਕਿਹਾ ਕਿੰਦਾ ਇਹ ਦਮੜ ਆਪਾਂ ਚੌਂਕੀ ਲਾ ਲਈ ਪੀ ਮੈਂ ਕਿਹਾ ਤੇਰੇ ਸਰ ਕਿਹੜਾ ਬਾਬੇ ਆਉਂਦੇ ਆ ਆ ਸਕਦਾ ਨਹੀਂ ਕਹਿੰਦਾ ਦਮੜ ਚੌਂਕੀ ਲਾਵਾਂਗੇ ਆਪਾਂ ਐਦਾਂ ਨਹੀਂ ਮੈਂ ਕਿਹਾ ਕਿੰਦਾ ਅੱਜ ਰਾਤ ਨੂੰ ਮਰਾ ਕੀ ਕਹਿੰਦਾ ਹੀ ਇਹੇ ਤੇ ਮੈਂ ਦੱਸਦਾ ਹੁਣ ਇਹ ਕਹਿੰਦਾ ਸ਼ਾ ਅੱਜ ਹਨਾ ਨਾਕੂ ਬਣਾਈਏ ਤੇ ਕਹਿੰਦਾ ਪੀਰ ਨਗਾਹੇ ਚਲੀਏ ਮੈਂ ਕਹਾ ਇੱਦਾ ਕਰਦੇ ਆ ਮੈਂ ਕਹਾ ਹੱਥ ਲਾ ਕੇ ਹੁੰਦਾ ਕੀ ਫਾਇਦਾ ਕਿ ਨਹੀਂ ਸ਼ਾ ਮੈਂ ਜਾਂ ਬੰਦਾ ਜਾਵੇ 10 ਘੰਟਾ ਖੰਡ ਚੌਥੇ ਚੌਂਕੀ ਵੀ ਲਾ ਆ ਗਿਆ ਬੇ ਹਨਾ ਮੈਂ ਬਸਾ ਦੀ ਇੰਨੀ ਆ ਗਿਆ ਉੱਤ ਤੇਰੇ ਕਿਤੇ ਪੈਰਾ ਹੋਣਾ ਤੂੰ ਮੈਂ ਚੌਂਕੀ ਲਾਉਣੀ ਆ ਅੱਗੇ ਵੋਹ ਚੌਂਕੀਆਂ ਲਾਈਆਂ ਤੂੰ ਸ਼ਾ ਚੌਂਕੀ ਲਾਉਂਦਾ ਹੁੰਦਾ ਸ਼ਾ ਤੇ ਫਿਰ ਆ ਜਾਂਦਾ ਹੁੰਦਾ ਬਾਬਾ ਇੱਦਾਂ ਇਹ ਬਾਬਾ ਮਾਫ ਕਰੇ ਚਲੋ ਬਣਾਓ ਯਾਰ ਹੁਣ ਬਣਾਓ ਯਾਰ ਚਲੀਏ ਫੇ ਘਰੇ ਰੋਟੀ ਠੀਕ ਆ ਹੁਣ ਬੋਲੇ ਜਿਹੜਾ ਬਕਵਾਸ ਕਰਦਾ ਹੈ ਹੈ ਮੈਂ ਕਹਾ ਮੇਰੀਆਂ ਚਪਲਾਂ ਚੱਕ ਕੇ ਲੈ ਇਧਰ ਆ ਫੀਲ ਲਿਆਇਆ ਮੇਦਰਾ ਕਮੈਂਟ ਕਰਕੇ ਦੱਸਿਓ ਬਾਂਡੀ ਦਾ ਰੰਗ ਹੋਰਾ ਕ ਮੇਰਾ ਰੰਗ ਹੋਰਾ ਤੇਰਾ ਚਾਚਾ ਆ ਰਿਸੀ ਹੈ ਅੱਰੀ ਦਾ ਫ੍ਰੇਕ ਮਾਣਾ ਲਈਏ ਉਹ ਮੇਰ ਕਿਤੇ ਤੇ ਲਾ ਇੱਕ ਪੈਣੀਆ ਤਾਂ ਉਹ ਖੰਬੇ ਦੇ ਆ ਕੇ ਵੱਜਣਾ ਉਹ ਇਡੇ ਤੇਨੂੰ ਦੰਦਲ ਪੈਣੀਆ ਲਾਲ ਗਰਾਜੀ ਕੱਛਾ ਲਾਲ ਗਰਾਰੀ ਵਾਲਾ ਕੱਛਾ ਕਹਿੰਦਾ ਆ ਗਿਆ ਮੁੰਡਾ ਤੇ ਮਿੱਤਰੋ ਹੁਟਾ ਹੋ ਗਿਆ ਆਡਾ ਹੋਗਾ ਰੋਟੀ ਦਾ ਟਾਈਮ ਤੇ ਚੋਬਰ ਹੁਣੀ ਹੁਣ ਖਾਨ ਚਲੇ ਰੋਟੀ ਓਦਾਂ ਭਾਈ ਹੁਣੀ ਮਿਲਿਆ ਹੁੰਦੇ ਹੁੰਦੇ ਆਪਾਂ ਦੀ ਘਰ ਰਹਿਣ ਤੋਂ ਨਾਲੇ ਘੰਟਾ ਅਰੇਸਟ ਕਰਕੇ ਆਵਾਂਗੇ ਕਿਉਂਕਿ ਮਿੱਤਰੋ ਅੱਜ ਕੈਦ ਦਾ ਕੰਮ ਜ਼ਿਆਦਾ ਹੈਗਾ ਤਾਂ ਮਿਲਦੇ ਤਾਨੂੰ ਫੇਰ ਇੱਥੇ ਹੀ ਆਗੇ ਮੈਨਾਂ ਬ੍ਰੇਕ ਤੇ ਬਾਦਾ ਆਏ ਹੋਏ ਉਹ ਮਿੱਤਰੋ ਰੋਟੀ ਪਾਣੀ ਖਾ ਕੇ ਆ ਗਏ ਇਹ ਚੋਬਰ ਤੇ ਹੁਣ ਲੱਗੇ ਪਿਆ ਯੂਰੋ ਯੂਰੀ ਇਹ ਮਤਲਬ ਬਸ ਆਇ ਇੱਕ ਖਤਾ ਆਪਣਾ ਰਹਿਗਾ ਤਾਂ ਅੱਜ ਦੁਬਾਰਾ ਛੁੱਟੀ ਜਾ ਕੇ ਮਤਲਬ ਵਾਲ ਬੁਲ ਕਟਾਉਨੇ ਆਂ ਬੜਾ ਦਾੜੀ ਬਹੁਤ ਵੱਡੀ ਵੱਡੀ ਹੋ ਗਈ ਮਹੀਨੇ ਹੋ ਗਏ ਆਪਾਂ ਨਾਈ ਦੇ ਨਹੀਂ ਗਏ ਤੇ ਜਾਣਿਆਂ ਚ ਵਾਲੇ ਬੂਲ ਕਟਾ ਕੇ ਤੇਰਾ ਨਹੀਂ ਕਿਸੂਰ ਪਿੱਛੇ ਮਾਲ ਹੀ ਤੇਜੋਂ ਲਾਪਿਆ ਵਾ ਫਾੜੀ ਮੈਂ ਕਹਿਆ ਤੇਰਾ ਨਹੀਂ ਕਿਸੂਰ ਪਿੱਛੇ ਮਾਲ ਹੀ ਤੇਜੋਂ ਲਾਪਿਆ ਵਾ ਤੇ ਚਲੋ ਮਿੱਤਰੋ ਮਿਲਦੇ ਹਾਂ ਹੁਣ ਬਾਤ ਥੋੜੀ ਬ੍ਰੇਕ ਤੋਂ ਬਾਦਾਂ ਇਹ ਮਦਰੋ ਗਾਲ ਤਾਂ ਹਮ ਜਾਏਗੇ ਯੈਂਗੋ ਬਣेंगे ਯੈਂਗੋ ਦੇਖੀ ਸਾਰੇ ਇਧਰ ਯੈਂਗੋ ਬਣਿਆ ਯੈਂਗੋ ਲਓ ਮਿੱਤਰੋ ਸੂਰਜ ਛਿਪੰਦਿਆ ਹੋ ਗਿਆ 5:30 ਨੀ ਮਿੱਤਰੋ ਉਧਰ ਆ ਗਈ ਆਪਣੇ ਲਈ ਚਾਹੇ ਮੰਤੇ ਕਹਿੰਦੇ ਚਾਹ ਪੀ ਕੇ ਆਣੀਆਂ ਹੁਣ ਬਸ ਇੰਨਾ ਕਰਾ ਗਿਆ ਕੰਮ ਦੇ ਇੱਕ ਬਾਉਦਰ ਵੱਡੀ ਆੜ ਬਣਾਉਣੀ ਆ ਅੱਜ ਹੀ ਆਣੇ ਆ ਸਾਢੇ 6 ਮਿੱਤਰ ਅੱਜ ਹਾਂ ਤੋਤੀ ਮੈਂ ਆ ਵੀ ਛਾੜੂ ਕਿ ਕਿਰਾਂ ਕਰਦਾ ਓਏ ਤੇਰੇ ਰੋੜੀ ਲੇਹ ਚ ਪਾ ਲਈ ਤਾਰੇ ਰੱਖ ਦੂ ਘਰਾਂ ਡਿਆ ਇਹ ਮੈਂ ਆ ਰਵਣਾ ਓਏ ਇੱਕ ਕਰਦਾ ਸਿੜ ਦੇ ਇਹਨੂੰ ਸਿੜ ਦੇ ਓਏ ਸੜਦੇ ਛੋਬਾ ਮਾ ਕਾਂ ਵਸਦਾ ਮੈਂ ਆ ਤੱਪੜ ਮਾਰ ਹੁਣ ਕਾਂ ਦੇ ਪਰਜੇ ਲੱਭਦਾ ਇਹ ਹੁਣ ਛੋਟੀ ਰੋੜੀ ਇਹਨੇ ਲੱਭਣੀ ਆ ਓ ਓ ਰੋ ਚੱਕਲੀ ਪਰ ਲੈ ਹੱਥ ਨਾਲ ਇਹ ਡਰਾਮੇ ਦੇਖੋ ਪਰ ਲੈ ਹੱਥ ਨਾਲ ਚੱਕਲੀ ਬੱਬੂ ਆਈ ਆਈ ਓ ਬੱਬੂ ਓ ਚੱਕ ਵਾਲੀ ਕੋਲ ਕੱਢ ਦੂਗਾ ਆ ਮੂਜ ਕੱਢ ਕਰ ਕੜਦੀ ਹੈ ਨਹੀਂ ਕੜਦੀ ਸੀ ਉਹਨੇ ਛੱਡਤੀ ਹੈ ਓੜੀ ਚੀਜ਼ ਹੈ ਕਿ ਦੇ ਕੁਕੜੋਂ ਦੀ ਕੋਈ ਕਸਰ ਨਹੀਂ ਹੈ ਸ਼ਾਬਾਸ਼ ਜੱਡੀ ਯਸ ਕਿੱਥੇ ਜਾਲਾ ਓਏ ਕਿੱਥੇ ਜਾਲਾ ਚੱਲ ਜਾ ਜਾ ਬਾਈ ਬਾਈ ਆ ਜਾ ਆ ਜਾ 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 ਚੱਲ ਜਾ ਦੇਖਿਆ ਲਟਾ ਦੇ ਦੇ ਕ ਮਮਾ ਨੇ ਕਿਹਾ ਬਾਈ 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 ਉਹ ਗੁਰਦੁਆਰਾ ਸਾਹਿਬ ਲਾਈਟਾਂ ਲੱਗੀਆਂ ਹਨ ਉਹ ਆ ਕਰ ਗਿਆ ਜਾ ਜਾ ਮਮਾ ਨੇ ਕਿਹਾ ਨਹੀਂ ਹੋਣਾ ਇਕੱਲਾ ਜਾ ਓਏ ਚਲ ਗਿਆ ਓਏ ਆਏ ਆਏ ਗੱਡੀ ਵੀ ਨਹੀਂ ਇਕੱਲਾ ਜਾਂਦਾ ਜਾ ਚੱਲ ਜਾ ਮੰਮੀ ਵੀ ਰੈਡੀ ਹੋਣਾ ਤੂੰ ਜਾ ਮੰਮੀ ਤਸੀਦਾਂ ਨੂੰ ਅੱਗੇ ਲੈ ਆਤੀ ਹੈ

ਚਲਾ ਰਿਹਾ ਕਰੇ ਚੱਲੀਏ ਹੁਣ ਚਲਾ ਰਿਹਾ ਕਰੇ ਚੱਲੀਏ ਹੁਣ ਸ਼ੁਭ